ਜੀਵ ਜੀਂਦਿਆਂ ਨੂੰ ਕਾਹਨੂੰ ਮਾਰਦਾ ਏਂ, ਜੇਕਰ ਮੋਇਆਂ ਨੂੰ ਨਹੀਂ ਜਗਾਉਣ ਜੋਗਾ? ਮਿਲੀਆਂ ਰੂਹਾਂ ਨੂੰ ਕਿਉਂ ਵਿਛੋੜਦਾ ਏਂ, ਜੇਕਰ ਵਿਛੜੀਆਂ ਨਹੀਂ ਮਿਲਾਉਣ ਜੋਗਾ? ਦਰ ਆਏ ਫਕੀਰ ਨੂੰ ਕਿਉਂ ਝਿੜਕਦਾ ਏਂ, ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ? ਮੁਹੰਮਦ ਬੂਟਿਆ, ਬਦੀਆਂ ਤੇ ਲੱਕ ਬੱਧਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਜੇ ਕਿਸੇ ਦਾ ਤੁਸੀਂ ਸਵਾਰ ਨਹੀਂ ਸਕਦੇ, ਤਾਂ ਕਿਸੇ ਦਾ ਵਿਗਾੜਨਾ ਵੀ ਨਹੀਂ ਚਾਹੀਦਾ। ਸੋ ਗਰੀਬ ਉਹ ਹੁੰਦਾ ਜਨਾਬ, ਜਿਹਦੇ ਕੋਲ ਔਲਾਦ ਨਾ ਹੋਵੇ। ਤੇ ਇੱਥੇ ਲੋਕ ਕਰੋੜਾਂਪਤੀ, ਅਰਬਾਂਪਤੀ ਹੈ, ਉਹਨਾਂ ਦੇ ਘਰਾਂ ਨੂੰ ਜਿੰਦੇ ਲੱਗ ਜਾਂਦੇ ਆ, ਪਰ ਉਹਨਾਂ ਦੀ ਪ੍ਰਾਪਰਟੀ ਨੂੰ, ਉਹਨਾਂ ਦੇ ਪੈਸੇ ਨੂੰ ਕੋਈ ਵਰਤਣ ਵਾਲਾ ਨਾ ਹੋਵੇ, ਉਹਨਾਂ ਦਾ ਕੋਈ ਨਾਂ ਲੈਣ ਵਾਲਾ ਨਾ ਹੋਵੇ, ਤਾਂ ਕੋਈ ਫਾਇਦਾ ਨਹੀਂ। ਸੋ ਮੈਂ ਅਮੀਰ ਉਹਨੂੰ ਮੰਨਦਾ ਜਿਹਦੇ ਵਿਹੜੇ ਦੇ ਵਿੱਚ ਬੱਚਿਆਂ ਦੀਆਂ ਕਿਲਕਾਰੀਆਂ, ਠੀਕ ਹੈ, ਉਹਨਾਂ ਦੀਆਂ ਲੇਰਾਂ ਸੁਣਦੀਆਂ, ਪੰਜਾਬੀ 'ਚ ਆਪਾਂ ਕਹਿੰਦੇ ਆ ਵੀ ਆਹ ਨਿਆਣਾ ਕਿਹਦਾ ਰੋਈ ਜਾਂਦਾ, ਚੱਕੋ ਯਾਰ ਜਾ ਕੇ, ਬੰਦਾ ਕਹਿੰਦਾ ਫਲਾਣੇ ਦਾ ਬੱਚਾ, ਜਿੱਦਾਂ ਗ੍ਰੰਥੀ ਸਾਹਿਬਾਨ ਉਹਨਾਂ ਨੇ ਗੱਲ ਦੱਸੀ ਹੈ। ਸੋ ਉਹ ਕਰਮਾਂ ਭਾਗਾਂ ਵਾਲਾ ਬੰਦਾ ਹੁੰਦਾ ਜਿਹਦਾ ਜੱਗ ਤੇ ਕੋਈ ਨਾਂ ਲੈਣ ਵਾਲਾ।